ਨਾਮ?
ਇਹਦਾ ਨਾਂ ਜੀ ਮਹਿਕਮੇ ਵਾਲਿਆਂ ਨੇ ਸਾਨੂੰ ਦੱਸਿਆ ਸੇਹ ਆ।
ਹਾਂਜੀ।
ਸੇਹ ਆ ਤੇ ਉਹ ਅਸੀਂ ਸਫਾਈ ਕਰਨ ਆਏ ਹਾਂ ਆਪਣੇ ਟੋਏ ਦੀ।
ਹਾਂਜੀ।
ਟਿਊਬਵੈੱਲ ਦਾ ਟੋਆ ਸੀ।
ਹਾਂਜੀ।
ਤੇ ਉਹਦੀ ਸਫਾਈ ਸਫੂਈ ਡੇ ਕਰਨ ਤੇ ਉਹਦੇ ਵਿੱਚੋਂ ਅਸੀਂ ਅਚਾਨਕ ਦੇਖਿਆ, ਧਿਆਨ ਪਿਆ।
ਹਾਂਜੀ।
ਤੇ ਉਹ ਅਸੀਂ ਜਦੋਂ ਲੱਗੇ ਉਹਨੂੰ ਫੜਨ, ਉਹਨੇ ਖੰਭ ਜੇ ਖਿਲਾਰੇ।
ਹਾਂਜੀ। ਹਾਂਜੀ।
ਤੇ ਅਸੀਂ ਡਰ ਗਏ।
ਹਾਂਜੀ।
ਫਿਰ ਹਾਂ ਮਹਿਕਮਾ ਜੰਗਲਾਤ ਵਾਲਿਆਂ ਨੂੰ ਇਤਲਾਹ ਦਿੱਤੀ ਫੋਨ 'ਤੇ।
ਹੂੰ।
ਉਹ ਸਾਡੇ ਕੋਲ ਆਏ, ਉਹਨਾਂ ਨੇ ਆਣ ਕੇ ਉਸ ਨੂੰ ਬੜੇ ਅੱਛੇ ਤਰੀਕੇ ਦੇ ਨਾਲ ਟੋਏ ਦੇ ਵਿੱਚੋਂ ਬਾਹਰ ਕੱਢਿਆ ਵਾ।
ਹਾਂਜੀ।
ਤੇ ਉਹ ਫਿਰ
ਇਹ ਕੋਈ ਆਈਡੀਆ ਹੈਗਾ ਵੀ ਕਿੰਨੇ ਕੁ ਦਿਨ ਦਾ ਪਹਿਲਾਂ ਦਾ ਡਿੱਗਾ?
ਇਹ ਕੋਈ ਇੱਕ ਦੋ ਦਿਨ ਦਾ ਡਿੱਗਾ ਹੋਏਗਾ ਜੀ।
ਹਾਂਜੀ।
ਹਾਂਜੀ।
ਯਾਨੀ ਕਿ ਤੁਹਾਨੂੰ ਅੱਜ ਹੀ ਪਤਾ ਲੱਗਾ ਇਹਦੇ ਬਾਰੇ?
ਹਾਂਜੀ, ਅੱਜ ਹੀ ਪਤਾ ਲੱਗਾ। ਇਹ ਸਫਾਈ ਕਰਨ ਦੇ ਆ, ਤੁਹਾਨੂੰ ਪਤਾ ਹੀ ਆ ਵੀ ਉਹ ਸ- ਪੁਰਾਣੇ ਟੋਏ ਹੁੰਦੇ ਆ ਬੰਬੀਆਂ ਬੰਬੀਆਂ ਵਾਲੇ।
ਹਾਂਜੀ।
ਤੇ ਲੋੜ ਤੇ ਹੁਣ ਸਾਨੂੰ ਗਾੜੀ ਹੁਣ ਧਾਨ ਲਾਉਣਾ ਵਾ, ਝੋਨੇ ਦੀ ਫਸਲ ਤਿਆਰ ਕਰਨੀ ਹੁੰਦੀ ਹੈ।
ਇਹ ਇਹ ਕਿਹੜਾ ਜ਼ਿਲ੍ਹਾ ਪੈਂਦਾ ਤੇ ਕਿਹੜਾ ਪਿੰਡ ਪੈਂਦਾ ਹੈ?
ਸਾਡਾ ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ।
ਹਾਂਜੀ।
ਪਿੰਡ ਸਾਡਾ ਨਿੱਜਰਪੁਰ ਆ।
ਹਾਂਜੀ।